ਸਰਦਾ ਡੱਲੇਵਾਲ ਜੱਜ ਸਾਹਿਬ ਜੀ ਦੀ ਸੇਤ ਵੈਸੇ ਤਾਂ ਉਹਨਾਂ ਦਾ ਮਨ ਚੜ੍ਹਦੀ ਕਲਾ ਚ ਜਿਵੇਂ ਗੁਰਬਾਣੀ ਦਾ ਫੈਸਲਾ ਹੈ ਨਾ ਮਨ ਨਾ ਡੇਗੇ ਤਨ ਕਾਹੇ ਕੋ ਡਰੈ ਮਨ ਨਹੀਂ ਡੋਲਦਾ ਪਰ ਸ਼ਰੀਰ ਇਹ ਵੀ ਬਾਣੀ ਵਿੱਚ ਦੱਸਿਆ ਮਹਾਰਜ ਨੇ ਸਾਡੇ ਤਰ੍ਹਾਂ ਮੰਦੇ ਹੋਰੀ ਚੱਲੇ ਬਾਣੀ ਤਨ ਤੇ ਜੇ ਬੰਦਾ ਅੰਨ ਪਾਣੀ ਛੱਡ ਦੇਵੇ ਫਿਰ ਦੇਹੀ ਸਾਥ ਛੱਡ ਜਾਂਦੀ ਹੈ ਪਿਆਰਿਓ ਦੇਹੀ ਤਾਂ ਅੰਨ ਪਾਣੀ ਦੇ ਸਹਾਰੇ ਹੀ ਚਲਦੀ ਹੈ ਤੇ ਅੰਨ ਪਾਣੀ ਛੱਡ ਦਿੱਤਾ ਤੇ ਦੇਹੀ ਸਾਥ ਛੱਡ ਜਾਂਦੀ ਹੈ ਧੱਲੇਵਾਲ ਸਾਹਿਬ ਮਰਨ ਵਰਤ ਤੇ ਬਹਿ ਗਏ ਬਹੁਤ ਵੱਡਾ ਸੰਕਲਪ ਲਿਆ ਉਹਨਾਂ ਨੇ ਜਿਸ ਤင် ਬੈਠੇ ਤੇ ਲੱਗਦਾ ਸੀ ਵੀ ਥੋੜੇ ਦਿਨ ਕੁਝ ਹਫ਼ਤੇ ਪਰ ਅਜ ਵੀ ਦਿਨ ਹੋ ਗਏ ਬੈਠੇ ਉਹਨਾਂ ਨੂੰ ਪਾਣ ਪਾਣੀ ਛੱਡ ਕੇ ਡਾਕਟਰਾਂ ਦੀ ਟੀਮ ਵੀ ਆਉਂਦੀ ਹੈ ਚੈੱਕਅਪ ਕਰਦੀ ਹੈ ਬੜੀ ਸੰਗਤ ਉਹਨਾਂ ਨੂੰ ਮਿਲ ਲਉਂਦੀ ਹੈ ਦਰਸ਼ਨ ਕਰ ਲਉਂਦੀ ਹੈ ਪਰ ਕਾਦੇ ਲਈ ਸਮਾਜ ਲਈ ਕਿਸਾਨਾਂ ਲਈ ਗਰੀਬਾਂ ਲਈ ਜਿੰਨਾ ਨੇ ਕੀਰਤ ਕਰਕੇ ਸ਼ਕਣਾ 12 ਮੰਗਾਂ ਲੈ ਕੇ ਬੈਠੇ ਔਰ ਮਰਨ ਵਰਤ ਸੰਕਲਪ ਲੈ ਲਿਆ ਕਿ ਉਦੋਂ ਉੱਠਾਂਗੇ ਜਦੋਂ ਮੰਗਾ ਪੂਰੀਆਂ ਹੋਣਗੀਆਂ ਤੇ ਨਹੀਂ ਤਾਂ ਮੌਤ ਨੂੰ ਗਲੇ ਲਗਾ ਦੇਵਾਂਗੇ ਮਰਨਾ ਬੰਜੂਰ ਹੈ ਤੇ ਸਾਥ ਸੰਗਤ ਮਾਫ਼ ਕਰਿਓ ਮੋਇਆ ਬਾਜ ਦਾ ਮੰਜ਼ਰ ਮਿਲਦਾ ਕਹਿੰਦੇ ਆਸ਼ਕ ਆਸ਼ਕ ਸਭ ਕੋਈ ਆਖੇ ਟੇਢੀ ਪਗੜੀ ਧਰ ਕੇ ਆਸ਼ਕ ਆਸ਼ਕ ਸਭ ਕੋਈ ਆਖੇ ਟੇਢੀ ਪਗੜੀ ਧਰ ਕੇ ਸਿਰ ਤੋਂ ਪਰੇ ਪ੍ਰੇਮ ਦਾ ਡੇਰਾ ਕੋਈ ਬਿਰਲਾ ਪਹੁੰਚਿਆ ਪਰ ਕੇ ਜਿਨੂੰ ਪੰਜਾਬ ਨਾਲ ਆਸ਼ਕੀ ਹੋ ਗਈ ਜਿਨੇ ਪੰਜਾਬ ਦੀ ਧਰਤੀ ਨੂੰ ਆਪਣੀ ਮਹਿਬੂਬ ਬਣਾ ਲਿਆ ਕੀ ਧਰਤੀ ਮੇਰਾ ਸਭ ਕੁਝ ਪੰਜਾਬ ਮੇਰੇ ਲਈ ਸਭ ਕੁਝ ਹੈ ਕਿਸਾਨੀ ਮੇਰੇ ਲਈ ਸਭ ਕੁਝ ਹੈ ਕਿਸਾਨੀ ਨਾਲ ਇੰਨਾ ਪਿਆਰ ਪਾ ਲਿਆ ਕਿਸਾਨੀ ਨੂੰ ਆਪਣੀ ਮਹਿਬੂਬਾ ਬਣਾ ਲਿਆ ਕਿ ਜੇ ਤੂੰ ਬਚਦੀ ਨਹੀਂ ਫਿਰ ਸਾਡਾ ਜਿਉਣਾ ਵੀ ਕਿਸੇ ਕੰਮ ਦਾ ਨਹੀਂ ਤੇ ਕਿਹਦੇ ਲਈ ਬੈਠੇ ਆ ਸਾਡੇ ਸਾਰਿਆਂ ਦੇ ਬੇਬੀ ਕਸਾਨੀ ਮੋਰਚੇ ਲੱਗੇ ਉੱਥੇ ਵੀ ਦਾਸ ਹਾਜ਼ਰੀ ਲਵਾਈ ਸਭ ਤੋਂ ਪਹਿਲਾਂ ਪ੍ਰਚਾਰ ਕਾਚੋਰਾਗੀਆਂ ਚੋਂ ਮਹਾਂਪੁਰਸ਼ਾਂ ਚੋਂ ਜਥਿਆਂ ਚੋਂ ਦਾਸ ਪਹੁੰਚਿਆ ਸਭ ਤੋਂ ਪਹਿਲਾਂ ਉਸ ਵੇਲੇ ਇੱਥੇ ਵੀ ਦਾਸ ਸਾਜਾ ਹਾਜ਼ਰੀ ਲਵਾਉਣ ਆਇਆ ਕੀਰਤਨ ਕਰਕੇ ਵੀ ਤੇ ਉਸ ਤਰ੍ਹਾਂ ਵੀ ਮਨ ਕੀਤਾ ਕਿ ਜੋ ਸਾਡਾ ਕਰਮ ਹੈ ਸੀ ਉਹ ਨਿਭਾ ਕੇ ਆਈਏ ਜੋ ਸਾਡਾ ਫਰਜ਼ ਐ ਸੀ ਉਹ ਨਿਭਾਈਏ ਤਾਂ ਸੰਗ ਜੀ ਦਾਸ ਡੱਲੇਵਾਲ ਸਾਹਿਬ ਦੀ ਸੇਧ ਦਾ ਪਤਾ ਲੈਣ ਲਈ ਤੇ ਉਹਨਾਂ ਨੂੰ ਚੜਦੀ ਕਲਾ ਵਿੱਚ ਰੱਖਣ ਲਈ ਬੋਡੈਨਲ ਬੋਡੈਨਾ ਲਾ ਕੇ ਨਾਲ ਖਲੋਣ ਲਈ ਦਾਸ ਪਹੁੰਚਿਆ ਤੁਹਾਡੇ ਚਰਨਾਂ 'ਚ ਤੇ ਸਾਡੀ ਜਥੇ ਦੀ ਨਿਮਾਨਿਆਂ ਦੀ ਹਾਜ਼ਰੀ ਤੁਸੀਂ ਲਾ ਲਈ ਤੇ ਇਸ ਤੋਂ ਬਾਅਦ ਹੋਰ ਵੀ ਪ੍ਰਚਾਰ ਕਰਾ ਕੇ ਢਾਡੀ ਹੋਰ ਵੀ ਬਹੁਤ ਆਉਣਗੇ ਤੇ ਆਪਾਂ ਇਸ ਮੋਰਚੇ ਨੂੰ ਬਹੁਤ ਤਕੜਾ ਕਰਨਾ ਚੜ੍ਹਦੀ ਕਲਾ ਵਿੱਚ ਇਹ ਮੋਰਚਾ ਹੋਵੇ ਤੇ ਡੱਲੇਵਾਲ ਸਾਹਿਬ ਨੂੰ ਮਹਾਰਾਜ ਤੰਦਰੁਸਤੀਆਂ ਦੇਣ ਤੇ ਲੰਬੀਆਂ ਉਮਰਾਂ ਦੇ ਡਾਕਟਰ ਦੱਸ ਰਹੇ ਸੀ ਕਹਿੰਦੇ ਹੁਣ ਬਾਹਰੋਂ ਖੁਰਾਕ ਨਹੀਂ ਖਾ ਰਿਆ ਸਰੀਰ ਅੰਦਰੋਂ ਹੀ ਸਰੀਰ ਸਰੀਰ ਨੂੰ ਖਾਣ ਲੱਗ ਪਿਆ ਸਰੀਰ ਸਰੀਰ ਨੂੰ ਖਾਣ ਲੱਗ ਪਿਆ ਜਿਹਦੇ ਨਾਲ ਅੰਦਰਲੇ ਜਿਹੜੇ ਅੰਗ ਹੈ ਕਿਾਰੇ ਉਹ ਹੌਲੀ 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 ਜਿਵੇਂ ਉਹ ਸਰੀਰ ਦੇ ਅੰਗ ਹੀ ਖਾ ਰਿਆ ਸਰੀਰ ਉਹ ਤੋਂ ਹੀ ਉਹ એનર્ਜੀ ਲੈ ਰਿਹਾ ਤੇ ਬਹੁਤਾ ਲੰਮਾ ਸਮਾਂ ਨਹੀਂ ਹੁੰਦਾ ਤੇ ਮੈਂ ਪੰਜਾਬ ਵਾਲਿਆਂ ਨੂੰ ਬੇਨਤੀ ਕਰੂੰ ਕੱਲੇ ਪੰਜਾਬ ਵਾਲਿਆਂ ਨੂੰ ਨਹੀਂ ਸਮੁੱਚੇ ਭਾਰਤ ਦੇ ਲੋਕਾਂ ਨੂੰ ਕਿਸਾਨਾਂ ਨੂੰ ਬੇਨਤੀ ਹੈ ਕਿ ਇਸ ਮੋਰਚੇ ਨੂੰ ਆਪਾਂ ਤਗੜਿਆਂ ਕਰਨਾ ਮੀਡੀਏ 'ਚ ਖਬਰਾਂ ਜਾ ਰਹੀਆਂ ਤੇ ਪਹੁੰਚ ਜਾਣੀਆਂ ਆਪਾਂ ਵੱਧ ਤੋਂ ਵੱਧ ਖਨੌਰੀ ਬਾਟਰ ਤੇ ਇਸ ਮੋਰਚੇ 'ਚ ਹਾਜ਼ਰੀ ਲਵਾਈਏ ਵੱਧ ਤੋਂ ਵੱਧ ਤਨ ਮਾ ਤਨ ਲਾ ਪਹਾੜੀ ਲਵਈਏ ਜਿਵੇਂ ਦਿੱਲੀ ਵਾਲਾ ਮੋਰਚਾ ਤਕੜਾ ਕੀਤਾ ਸਭ ਨੇ ਸਭ ਊਚ ਨੀਚ ਜਾਤ ਪਾਤ ਭੇਦ ਭਾਵ ਸਾਰੇ ਖਤਮ ਕਰਕੇ ਆਪਾਂ ਸਾਰੇ ਸਿਰ ਜੋੜ ਕੇ ਬੈਠੇ ਇੱਕ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣਾ ਬਾਪੂ ਸਮਝਦੇ ਹੋਏ ਸਾਡਾ ਸਾਰਿਆਂ ਦਾ ਫਰਜ਼ ਹੈ ਕਿ ਆਪਾਂ ਇਸ ਮੋਰਚੇ 'ਚ ਪਹੁੰਚੇ ਇਹ ਸਹਿ ਬਾਣੀ ਵਿੱਚ ਵੀ ਕਹਿੰਦੇ ਆ ਨਾ ਜੋਤਿ ਪ੍ਰੇਮ ਖੇਲਣ ਕਾ ਚਾਓ ਸਿਰ ਧਰ ਤਲੀ ਗਲੀ ਮੇਰੀ ਆਓ ਇਤ ਮਾਰਗ ਪੈਰ ਤਰੀਜੈ ਸਿਰ ਬੀਜੈ ਕਾਣ ਕਾਣ ਨਾ ਕੀਜੈ ਉਹ ਕਹਿੰਦੇ ਬੀਜੇ ਧਰਮ ਦੀ ਖਾਤਰ ਸੱਚ ਦੀ ਖਾਤਰ ਸਿਰ ਵੀ ਲੱਗ ਜੇ ਤੇ ਕਹਿੰਦੇ ਇਸ਼ਾਨ ਨਹੀਂ ਕੀਤਾ ਕਿਸੇ ਤੇ ਕਿਸੇ ਤੇ ਕੋਈ ਇਹ ਸਾਨ ਨਹੀਂ ਹੈ ਜੇ ਧਰਮ ਦੀ ਖਾਤਰ ਸੱਚ ਦੀ ਖਾਤਰ ਸਿਰ ਵੀ ਦੇਣਾ ਪੈ ਜੇ ਤੇ ਕਹਿੰਦੇ ਫਿਰ ਕਾਣ ਨਾ ਕੀਜੈ ਉਸ ਚੀਜ਼ ਦਾ ਕਦੇ ਮਾਣ ਵੀ ਨਾ ਕਰਿਓ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ ਇਹ ਹੈ ਹੀ ਸਿਰ ਮਾਲਕ ਦਾ ਅਈਓ ਪੜਿਆ ਜਾਂਦਾ ਨਾ ਪੜਿਓ ਜੀ ਸਾਰੇ ਉਹ ਨੀਹਾਂ ਖਾਲਸ ਪੰਥ ਦੀਆਂ ਪੱਕੀਆਂ पंखिया पतिया जलेया पिया भले सिंध गाली जले पंख पती सिंध गाल